ਰੱਬਾ ਬਸ ਕਰ ਹੁਣ, ਹੋਰ ਮਾੜੇ ਹਾਲਾਤ ਨਾ ਦਿਖਾ। ਇਹ ਗੱਲ ਹਰ ਕੋਈ ਕਹਿ ਰਿਹਾ, ਇਹ ਦੁਆਵਾਂ, ਇਹ ਅਰਦਾਸਾਂ ਹਰ ਕੋਈ ਕਰ ਰਿਹਾ, ਕਿਉਂਕਿ ਪੰਜਾਬ ਦੇ ਉੱਤੇ ਅੱਜ ਕੁਦਰਤੀ ਮਾਰ ਪੈ ਚੁੱਕੀ ਆ। ਜੋ ਅੱਜ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਦੇਖ ਕੇ ਰੋਣਾ ਆਉਂਦਾ, ਰੂਹ ਕੰਬ ਜਾਂਦੀ ਆ, ਧੁਰ ਅੰਦਰ ਤੱਕ ਝੰਜੋੜਿਆ ਜਾਂਦਾ ਇਨਸਾਨ, ਕਿਉਂਕਿ ਅੱਜ ਪੰਜਾਬ ਜੋ ਰੰਗਲਾ ਪੰਜਾਬ ਕਿਹਾ ਜਾਂਦਾ, ਉਹ ਉਸ ਨੂੰ ਅੱਜ ਡੁੱਬਦਾ ਪੰਜਾਬ ਕਿਹਾ ਜਾ ਰਿਹਾ। ਤਾਂ ਇਸ ਪੰਜਾਬ ਨੂੰ ਬੇਸ਼ੱਕ ਬਾਲੀਵੁੱਡ ਫਿਲਮਾਂ ਦੇ ਵੱਲੋਂ ਉੜਤਾ ਪੰਜਾਬ ਵੀ ਕਿਹਾ ਗਿਆ, ਪਰ ਵਾਕਈ ਹੀ ਇਹ ਰੰਗਲਾ ਪੰਜਾਬ ਹੈ, ਪਰ ਅੱਜ ਡੁੱਬਦਾ ਪੰਜਾਬ ਬਣ ਰਿਹਾ। ਤਾਂ ਪੰਜਾਬ ਦੇ ਹਾਲਾਤ ਦੇਖ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਹੀਮਾਬਾਦ ਦੇ ਨੇੜੇ ਹੜ੍ਹ ਦੇ ਪਾਣੀ ਦੇ ਵਿੱਚ ਫਸੇ ਆਪਣੇ ਦੋਸਤ ਅਤੇ ਉਸ ਦੇ ਪਰਿਵਾਰ ਨੂੰ ਬਚਾਉਣ ਦੇ ਲਈ ਦੋ ਨੌਜਵਾਨ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਪਾਣੀ ਦੇ ਵਿੱਚ ਰੁੜ ਜਾਂਦਾ। ਤਾਂ ਇੱਕ ਡੁੱਬਦੇ ਹੋਏ ਸਾਥੀ ਦਾ ਹੱਥ ਕਿਸੇ ਚੀਜ਼ ਦੇ ਨੂੰ ਪੈ ਜਾਂਦਾ ਤੇ ਇਹ ਹੀਲੇ ਵਸੀਲੇ ਕਰਕੇ ਇੱਕ ਮਕਾਨ ਦੀ ਛੱਤ ਤੇ ਚੜ੍ਹ ਕੇ ਬੈਠਾ ਨੌਜਵਾਨ। ਵੀਡੀਓ ਵਾਇਰਲ ਹੋਣ ਤੋਂ ਬਾਅਦ ਐਨਡੀਆਰਐਫ ਦੀਆਂ ਟੀਮਾਂ, ਪੁਲਿਸ ਉਸ ਦੀ ਸਹਾਇਤਾ ਦੇ ਲਈ ਉਸ ਨੂੰ ਪਾਣੀ ਦੇ ਵਿੱਚੋਂ ਕੱਢਣ ਦੇ ਲਈ ਪਹੁੰਚ ਜਾਂਦੀਆਂ ਨੇ। ਤਾਂ ਜਾਣਕਾਰੀ ਦੇ ਅਨੁਸਾਰ ਇਹ ਕਸਬਾ ਕਲਾਨੌਰ ਤੋਂ ਛੇ ਨੌਜਵਾਨ ਆਪਣੇ ਇੱਕ ਹੜ੍ਹ ਵਿੱਚ ਫਸੇ ਸਾਥੀ ਦੇ ਪਰਿਵਾਰ ਨੂੰ ਜਿਹੜੇ ਨੇ ਪਾਣੀ ਦੇ ਵਿੱਚੋਂ ਬਚਾਉਣ ਦੇ ਲਈ ਜਾਂਦੇ ਨੇ, ਪਰ ਅਚਾਨਕ ਉਹਨਾਂ ਦਾ ਪੈਰ ਤਿਸਲ ਜਾਂਦਾ, ਜਿਸ ਤੋਂ ਬਾਅਦ ਇਹ ਸਾਥੀ ਇਹਨਾਂ ਤੋਂ ਅਲੱਗ ਹੋ ਜਾਂਦਾ ਤੇ ਇਸ ਨੂੰ ਬਚਾਉਣ ਦੇ ਲਈ ਹੁਣ ਨੌਜਵਾਨ ਨੂੰ ਲੱਭਣ ਦੇ ਲਈ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਨੇ। ਤਾਂ ਕੀ ਕੁਝ ਕਹਿ ਰਹੇ ਨੇ ਪਿੰਡ ਦੇ ਸਰਪੰਚ ਤੇ ਨਾਲ ਜੋ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਨੌਜਵਾਨ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਪਿੰਡ ਦੇ ਸਰਪੰਚ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ। ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ, ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ ਮੇਸਾ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ। ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ। ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ ਛੇ ਲੜਕੇ ਗਏ ਸੀਗੇ, ਚਾਰ ਲੜਕੇ ਵਾਪਸ ਆ ਗਏ, ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ। ਐਨਡੀਆਰਐਫ ਵੱਲੋਂ ਜੀ ਜਿਹੜੇ ਬੜੇ ਬੜੀ ਮੁਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲੈ ਆਉਣਗੇ।
ਤੇ ਦੂਸਰੇ ਨੂੰ ਵੀ ਇਹਨੂੰ ਲੱਭਣ ਦੀ ਭਾਲ ਦੇ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਅੰਧੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ ਪੰਜ ਸਾਢੇ ਪੰਜ ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ, ਇਹ ਆਪਣੇ ਦੋਸਤ ਨੂੰ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਵੀ ਇਹ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁ- ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਉਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
ਰੋਟੀ ਪਕਾ ਲੈਂਦੇ। ਕੋਈ ਫੋਨ ਕੋਈ ਕਰੀ ਜਾਣਾ, ਮੈਂ ਇੱਥੇ ਦਾ ਕੀ ਕਰਾਂ? ਅੰਨਾ ਲਿਆ ਦੋ ਜੇ ਤੂੰ ਕੱਲਾ ਰੋਟੀ ਮੰਗੀ ਕਰੇ ਭਲਾ ਅੱਲਾ ਨੰਬਰ ਹੱਥ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ, ਜੋ ਹਾਲਾਤ ਨੇ ਇਹਨਾਂ ਹਾਲਾਤਾਂ ਤੋਂ ਹਰ ਕੋਈ ਜਾਣੂ ਆ। ਕਿਸ ਤਰੀਕੇ ਦੇ ਨਾਲ ਆਪਣੇ ਘਰ ਛੱਡ ਕੇ ਜਾਣ ਨੂੰ ਮਜਬੂਰ ਹੋ ਰਹੇ ਨੇ ਲੋਕ। ਕਈ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਦੇਖਿਆ ਜਾਂਦਾ ਕਿ ਲੋਕ ਆਪਣੇ ਘਰ ਛੱਡ ਕੇ ਨਹੀਂ ਜਾਣਾ ਚਾਹੁੰਦੇ, ਪਰ ਉਹਨਾਂ ਲੋਕਾਂ ਨੂੰ ਮਿੰਨਤਾਂ ਤਰਲੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਜਾਨ ਹੈ ਤਾਂ ਜਹਾਨ ਹੈ, ਸਮਾਨ ਤਾਂ ਫਿਰ ਬਣ ਜਾਵੇਗਾ, ਪਰ ਜੇਕਰ ਜਾਨ ਚਲੇ ਗਈ ਤਾਂ ਫਿਰ ਸਮਾਨ ਦਾ ਵੀ ਕੀ ਕਰਨਾ। ਤਾਂ ਉਹਨਾਂ ਲੋਕਾਂ ਨੂੰ ਸਮਝਾ ਕੇ ਉਹਨਾਂ ਲੋਕਾਂ ਨੂੰ ਉਸ ਹਾਲਾਤਾਂ ਦੇ ਵਿੱਚੋਂ ਕੱਢ ਕੇ ਕਿਸੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ। ਵਾਕਈ ਹੀ ਜੇਕਰ ਜਾਨ ਹੈ ਤਾਂ ਹੀ ਉਹ ਜਹਾਨ ਹੈ, ਜੇ ਜਹਾਨ ਜਾਨ ਨਹੀਂ ਹੈ ਤਾਂ ਫਿਰ ਬਾਕੀ ਘਰਾਂ ਦਾ, ਕੋਠੀਆਂ ਦਾ, ਸਮਾਨਾਂ ਦਾ ਕਰਨਾ ਕੀ ਹੈ।